ਜਿਨ੍ਹਾਂ ਦੇ ਕੋਲ ਕੋਈ ਬੱਚਾ ਚਲੇ ਜਾਵੇ, ਕੋਈ ਸਿਆਣ ਕਰਦੇ ਹੋ, ਆਓ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੇ ਵਿੱਚ ਜਿੰਨੇ ਵੀ ਵਲੰਟੀਅਰ ਪਹੁੰਚੇ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਈਟੀਓ ਸਾਹਿਬ ਸਾਡੇ ਵਿੱਚ 1-2 ਮਿੰਟ ਪਹੁੰਚਣ ਵਾਲੇ ਨੇ। ਸੋ ਜਿੱਥੇ ਵੀ ਜਗ੍ਹਾ ਮਿਲਦੀ ਹੈ, ਉਹ ਬੈਠਣ ਦੀ ਕਿਰਪਾਲਤਾ ਕਰੋ, ਪਿਆਰ ਦਾ ਸਬੂਤ ਦਿਓ। ਅਗਲੀ ਗੱਲ ਤੁਹਾਡੇ ਨਾਲ ਵੱਡੇ ਵੀਰ।
ਇਹ ਜਿਹੜੀ ਨਸ਼ਾ ਮੁਕਤੀ ਦਾ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ, ਉਹ ਤਾਂ ਹੀ ਕਾਮਯਾਬ ਕਰ ਸਕਾਂਗੇ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਹੈਲੋ, ਬਹੁਤ ਧੰਨਵਾਦ ਕਰਦੇ ਆ ਮਾਨਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਦਾ ਮਜੀਠਾ ਵਿਖੇ ਪਹੁੰਚਣ ਤੇ। ਉਹਨਾਂ ਦੇ ਨਾਲ ਗਿੱਲ ਸਾਹਿਬ ਆਪਣੀ ਸਮੁੱਚੀ ਮਜੀਠੇ ਹਲਕੇ ਦੀ ਟੀਮ ਨਾਲ ਉਹਨਾਂ ਨੂੰ ਜੀ ਆਇਆਂ ਆਖਦੇ ਆ। ਈਟੀਓ ਸਾਹਿਬ ਦਾ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਆ ਕਿ ਈਟੀਓ ਸਾਹਿਬ ਨੇ ਔਰ ਗਿੱਲ ਸਾਹਿਬ ਨੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਆ। ਸਾਰੇ ਸਾਥੀਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਆਪੋ ਆਪਣੀ ਜਗ੍ਹਾ ਤੇ ਆਪਾਂ ਬੈਠ ਜਾਈਏ।
ਬੈਠੇ ਆ। ਹੁਣ ਆਹ ਰਸਤਾ ਖਾਲੀ ਕਰ ਦਿਓ, ਮੰਤਰੀ ਸਾਹਿਬ ਆ ਗਏ। ਇੱਕ ਪ੍ਰੋਟੋਕੋਲ ਡਿਸਪਲਿਨ ਯਾਰ ਆਪਾਂ ਬਹਾਲ ਕਰੀਏ ਪਲੀਜ਼। ਈਓ ਸਾਹਿਬ, ਇੱਧਰ ਆ ਜਾਓ ਆਪਣਾ ਵੀਰ ਜੀ, ਇੱਦਾਂ ਨਾ ਕਰੋ ਪਲੀਜ਼। ਆਪਾਂ ਵੱਡੀ ਗਿਣਤੀ ਦੇ ਵਿੱਚ ਹਲਕਾ ਮਜੀਠਾ ਦੀ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਦੇ ਰੂਪ ਵਿੱਚ ਬਿਰਾਜਮਾਨ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸਾਡੇ ਕੈਬਨਿਟ ਦੇ ਵਜ਼ੀਰ ਹਰ ਦਿਲ ਅਜ਼ੀਜ਼ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਪ੍ਰਵਿੰਦਰ ਸਿੰਘ ਜੀ ਮਰੜੀ ਸਾਹਿਬ, ਈਓ ਸਾਹਿਬ, ਸਤਿਕਾਰਯੋਗ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ ਅਤੇ ਮੇਰਾ ਬਹੁਤ ਹੀ ਹੋਣਹਾਰ ਅਤੇ ਮਿਹਨਤੀ ਛੋਟਾ ਵੀਰ ਜਿਹੜਾ ਇੱਥੇ ਸਾਡਾ ਮਜੀਠੇ ਦਾ ਕੰਮ ਵੇਂਹਦਾ, ਮੈਨੂੰ ਲੱਗਦਾ 6 ਵਜੇ ਤੋਂ ਹੀ ਆ ਜਾਂਦਾ ਏ, ਛੋਟਾ ਵੀਰ ਪਿੰਕਾ ਜੀ, ਲੁੱਧੜ ਸਾਹਿਬ, ਸਾਰੇ ਸਤਿਕਾਰਯੋਗ ਹੈ। ਮੈਂ ਪਹਿਲਾਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਾਂ। ਪਿੰਟਾ ਜੀ, ਪ੍ਰਿਤਪਾਲ ਜੀ, ਲਖਵਿੰਦਰ ਜੀ, ਸਾਰੇ ਬੱਬੀ ਜੀ, ਜਿੰਨੇ ਸਤਿਕਾਰਯੋਗ ਸਰਪੰਚ ਸਾਹਿਬਾਨ, ਮੋਹਤਬਰ ਸੱਜਣ ਸਾਹਿਬਾਨ ਇੱਥੇ ਆਏ ਨੇ, ਸਭ ਤੋਂ ਪਹਿਲਾਂ ਦਾਸ ਦੀ ਫਤਿਹ ਪ੍ਰਵਾਨ ਕਰਨੀ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਆਪਾਂ ਨੂੰ ਪਾਰਟੀ ਦਾ ਹੁਕਮ ਹੋਇਆ, ਔਰ ਆਪਾਂ ਸਾਰੇ ਕੱਲੇ ਕੱਲੇ ਪਿੰਡ ਜਾ ਕੇ ਆਪਣੇ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਕਰਕੇ ਆਏ ਕਿ ਜਿਹੜੇ ਲੋਕ ਮਾੜੇ ਅਨਸਰ ਤੁਹਾਡੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ, ਉਹਨਾਂ ਨੂੰ ਫੜ ਫੜ ਕੇ ਫੜਾਓ ਤੇ ਜੇਲ੍ਹਾਂ 'ਚ ਘਲਾਓ, ਉਹਨਾਂ ਦੀ ਮਦਦ ਨਾ ਕਰੋ, ਸਹੁੰਆਂ ਤੱਕ ਖਵਾ ਕੇ। ਅੱਜ ਵੀ ਆਪਾਂ ਮਜੀਠੇ ਬਾਹਰ ਪਹਿਲਾਂ ਵੱਡੇ ਇਕੱਠ ਦੇ ਵਿੱਚ ਉਹੀ ਯੁੱਧ ਨਸ਼ੇ ਵਿਰੁੱਧ ਸਾਰੀ ਗੱਲ ਕਰਕੇ ਆਏ। ਤੇ ਮੈਂ ਹੁਣ ਇਹ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਅੱਜ ਆਪਣੇ ਕਰ ਕਮਲਾਂ ਦੇ ਨਾਲ ਨਵੇਂ ਬਣੇ ਕਮੇਟੀ ਘਰ ਦਾ ਜਿਹੜਾ ਉਦਘਾਟਨ ਕਰਨ ਵਾਸਤੇ ਸਾਡੇ ਕੋਲ ਪਹੁੰਚੇ ਆ। ਮੈਂ ਉਹਨਾਂ ਨੂੰ ਸਾਰੀ ਸੰਗਤ ਵੱਲੋਂ ਈਟੀਓ ਸਾਹਿਬ ਨੂੰ ਜੀ ਆਇਆਂ ਕਹਿੰਦਾ, ਕਿਉਂਕਿ ਮੇਰਾ ਇਹਨਾਂ ਨਾਲ, ਵੱਡੇ ਭਰਾ ਨੇ ਮੇਰੇ, ਮੇਰਾ ਤੇ ਭਰਾਵਾਂ ਵਾਲਾ ਪਿਆਰ ਆ। ਵੈਸੇ ਵੀ ਚਲੋ ਨਜ਼ਰ ਨਾ ਲੱਗ ਜੇ, ਸਾਡੇ ਹਲਕੇ ਤੇ ਵੀ ਬੜੇ ਮਿਹਰਬਾਨ ਨੇ, ਕਿਉਂਕਿ ਜਿਸ ਦਿਨ ਮੈਨੂੰ ਹਲਕਾ ਇੰਚਾਰਜ ਪਾਰਟੀ ਨੇ ਲਾਇਆ ਤੇ ਸਭ ਤੋਂ ਪਹਿਲਾਂ ਬੰਦੇ ਦਾ ਇਹ ਮੁੱਢਲਾ ਫਰਜ਼ ਹੁੰਦਾ ਕਿ ਵੇਖੀਏ ਕੋਈ ਡਿਵੈਲਪਮੈਂਟ ਵਾਸਤੇ ਕੋਈ ਫੰਡ ਆਏ ਨੇ, ਕੋਈ ਸੜਕਾਂ ਆਈਆਂ ਨੇ। ਤੇ ਜਦੋਂ ਈਟੀਓ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਨੇ ਆਫੀਸਰ ਸਾਹਿਬਾਨ ਘਰ ਭੇਜੇ ਤੇ ਕਾਫੀ ਵੱਡਾ ਗੱਫਾ ਜਿਹੜਾ ਇਹਨਾਂ ਨੇ ਪਹਿਲਾਂ ਹੀ ਮਜੀਠੇ ਹਲਕੇ ਨੂੰ ਦੇ ਛੱਡਿਆ। ਸੋ ਮੇਰੇ ਵੀਰੋ, ਮੈਂ ਹਰ ਪਿੰਡ ਦੇ ਵਿੱਚ ਵੀ ਜਾ ਕੇ ਗੱਲ ਕਹਿਣਾ ਕਿ ਜੇ ਇਹ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸਰਕਾਰ, ਇੱਕ ਇਮਾਨਦਾਰ ਸਰਕਾਰ, ਜੇ ਵੀਰੋ ਆਪਾਂ ਇਸ ਸਰਕਾਰ 'ਚ ਕੰਮ ਨਾ ਕਰਾ ਸਕੇ, ਫਿਰ ਭੁੱਲ ਜਾਓ, ਗਾਂਹ ਕਦੇ ਵੀ ਨਹੀਂ ਹੋਣਾ। ਮੈਂ ਪਿੱਛੇ ਕਦੇ ਕਦੇ ਵੇਖ ਹੀ ਲਏ। ਸੋ ਮੇਰੀ ਤੁਹਾਨੂੰ ਇਹ ਬੇਨਤੀ ਆ, ਮੈਂ ਜੇ ਗੱਲਾਂ ਕਰਾਂ ਤਾਂ ਉਹ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਮੇਰੇ ਵੱਡੇ ਭਾਜੀ ਸਾਡੇ ਕੈਬਨਿਟ ਦੇ ਵਜ਼ੀਰ ਮਿਨਿਸਟਰ ਸਾਹਿਬ ਸਾਡੇ 'ਚ ਹਾਜ਼ਰ ਨੇ। ਸਰਕਾਰ ਦੀਆਂ ਜਿੰਨੀਆਂ ਵੀ ਪ੍ਰਾਪਤੀਆਂ ਤੁਹਾਨੂੰ ਇੱਕ ਇੱਕ ਦੱਸਣਗੇ। ਤੇ ਮੈਂ ਤੇ ਇਹੋ ਬੇਨਤੀ ਕਰਨੀ ਆ ਕਿ ਭਾਜੀ ਤੁਸੀਂ ਇੱਥੇ ਆਏ ਹੋ, ਸਾਨੂੰ ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਤੇ ਉਮੀਦਾਂ। ਵੈਸੇ ਕਸਰ ਤੁਸੀਂ ਪਹਿਲਾਂ ਵੀ ਕੋਈ ਨਹੀਂ ਛੱਡੀ। ਮੈਂ ਦੋ ਕੁ ਤੁਹਾਨੂੰ ਨਿੱਕੀਆਂ ਨਿੱਕੀਆਂ ਜਿਹੀਆਂ ਚਿੱਠੀਆਂ ਦੇਣੀਆਂ, ਭਾਵੇਂ ਤੇ ਵੈਸੇ ਕਰੋੜਾਂ ਰੁਪਈਆਂ ਦੀਆਂ ਹੀ ਆ। ਕਰ ਦਿਓ ਕਿਰਪਾ। ਆ ਬੈਠੇ ਆ ਕਾਜ਼ੀਕੋਟ ਵਾਲੇ, ਮੈਂ ਜਦੋਂ ਇਹਨਾਂ ਕੋਲ ਜਾਣਾ, ਮੈਨੂੰ ਇੱਕ ਹੱਸਣੀ ਤੇ ਲੈ ਜਾਂਦੇ, ਇਹ ਪੁਲ ਕਦੋਂ ਬਣਨਾ ਸਾਡਾ, ਸਾਨੂੰ ਦੱਸ ਕੇ ਜਾ। ਮੈਂ ਭਰਾਵਾ, ਮੈਂ ਤੇ ਅੱਜ ਈਟੀਓ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਤੀ ਹੈ ਕਿ ਇਹਨਾਂ ਨੂੰ ਖੁਸ਼ ਕਰਕੇ ਜਾਇਓ। ਮੈਂ ਸਾਰੀਆਂ ਬੇਨਤੀਆਂ ਜਿਹੜੀਆਂ ਮੈਂ ਈਟੀਓ ਸਾਹਿਬ ਨੂੰ ਅੱਜ ਲਿਖ ਕੇ ਦੇ ਦੇਣੀਆਂ। ਸੋ ਮੇਰੇ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਆਏ ਹੋ। ਆਪਾਂ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਸਤਿਕਾਰਯੋਗ ਸ਼ਖਸੀਅਤਾਂ ਦੇ ਟਾਈਮ ਬੜੇ ਬਿਜ਼ੀ ਹੁੰਦੇ ਨੇ। ਹੁਣ ਮੈਂ ਬੇਨਤੀ ਕਰੂੰਗਾ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਮਿਨਿਸਟਰ ਸਾਹਿਬਾਨ ਨੂੰ ਕੋਈ ਸਟੇਜ ਤੇ ਆਉਣ। ਉਸ ਤੋਂ ਪਹਿਲਾਂ ਮੈਂ ਇੱਕ ਜੈਕਾਰਾ ਲਾਵਾਂਗਾ, ਸਾਰਿਆਂ ਨੇ ਗੱਜ ਕੇ ਜਵਾਬ ਦੇਣਾ। ਬੋਲੇ ਸੋ ਨਿਹਾਲ! ਆਮ ਆਦਮੀ ਪਾਰਟੀ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਈਟੀਓ ਸਾਹਿਬ।
ਗਿਣਤੀ ਦੇ ਵਿੱਚ ਇਕੱਤਰ ਹੋਏ ਮੇਰੇ ਸਤਿਕਾਰਯੋਗ ਬਜ਼ੁਰਗ, ਮੇਰੇ ਵੀਰ, ਮੇਰੇ ਬੱਚੇ, ਅੱਜ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਨੂੰ ਮੈਂ ਇੱਕ ਗੱਲ ਕਹਿਣਾ ਹੈ। ਇਹ ਕਹਿੰਦੇ ਮੈਂ ਛੋਟੀਆਂ ਜੀਆਂ ਦੋ ਦੀਆਂ ਕਰਦੇ ਹੋ ਤੇ ਘੱਟ ਹੀ ਨਾ ਕਰ ਦਿੰਦੇ ਆ, ਫਿਰ ਇਹ ਤੇ ਗੱਲ ਬਣਦੀ ਆ, ਇਹ ਤੇ ਗੱਲ ਫਿਰ ਬਣਦੀ ਆ ਨਾ। ਸੋ ਜਿੰਨੇ ਵੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਸਾਰੇ ਪਹੁੰਚੇ ਹੋ, ਆਓ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋਈ ਅੱਜ ਮਜੀਠਾ ਹਲਕੇ ਦੇ ਵਿੱਚ ਪਹੁੰਚ ਕੇ। ਵੈਸੇ ਡਿਊਟੀ ਮੇਰੀ ਅਚਨਚੇਤ ਹੀ ਲੱਗੀ ਆ, ਹੈ ਤਾਂ ਲੋਕਲ ਬਾਡੀਜ਼ ਵਿਭਾਗ ਦਾ ਕੰਮ ਸੀਗਾ। ਸਾਡੇ ਡਾਕਟਰ ਰਵਜੋਤ ਸਿੰਘ ਜੀ ਕੰਸਰਨਡ ਮਿਨਿਸਟਰ ਜ਼ਰੂਰੀ ਰੁਝੇਵੇਂ ਹੋਣ ਕਾਰਨ ਅੱਜ ਅਪਾਇੰਟਮੈਂਟ ਲੈਟਰ ਦੇਣੇ ਸੀਗੇ, ਉੱਥੇ ਬਿਜ਼ੀ ਹੋ ਗਏ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੇਰੀ ਜ਼ਿੰਮੇਵਾਰੀ ਲਾਈ ਕਿ ਤੁਸੀਂ ਲੋਕਾਂ ਦੇ ਦਰਸ਼ਨ ਕਰਕੇ ਆਓ ਤੇ ਰੂਬਰੂ ਹੋ ਕੇ ਆਓ। ਦੇਖੋ, ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਨੂੰ ਤੁਸੀਂ ਅੱਜ ਤੋਂ ਨਹੀਂ ਜਾਣਦੇ ਤੇ ਮੈਂ ਵੀ ਅੱਜ ਤੋਂ ਨਹੀਂ ਜਾਣਦਾ, ਮੈਂ ਵੀ ਬੜੇ ਲੰਬੇ ਸਮੇਂ ਤੋਂ ਜਾਣਦਾ ਇਹਨਾਂ ਨੂੰ। ਔਰ ਜਿਸ ਦਿਨ ਦਾ ਇਹਨਾਂ ਨੂੰ ਮਜੀਠੇ ਹਲਕੇ ਦਾ ਇੰਚਾਰਜ ਬਣਾਇਆ ਹੈ, ਮਜੀਠੇ ਹਲਕੇ ਦੀ ਇੱਕ ਤੇ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਆਹ ਹੋਊਗਾ, ਨੁਹਾਰ ਬਦਲ ਜੂਗੀ। ਜਿਸ ਦਿਨ ਤੋਂ ਇਹਨਾਂ ਨੂੰ ਮਜੀਠੇ ਹਲਕੇ ਦਾ ਇੰਚਾਰਜ ਲਾਇਆ ਹੈ, ਉਸ ਦਿਨ ਤੋਂ ਹੀ ਮਜੀਠੇ ਹਲਕੇ ਦੀ ਨੁਹਾਰ ਜਿਹੜੀ ਆ ਉਹ ਬਦਲ ਗਈ, ਕਿਉਂਕਿ ਕਿਸੇ ਬੰਦੇ ਦਾ ਜਜ਼ਬਾ ਹੁੰਦਾ ਕੰਮ ਕਰਨ ਦਾ। ਤੁਸੀਂ ਦੇਖਦੇ ਹੋ ਹਰ ਕੰਮ ਜਿਹੜਾ ਹੈ ਨਾ, ਇਹ ਨਹੀਂ ਆ ਕਿ ਮਤਲਬ ਵੈਸੇ ਹੀ ਹੋ ਜਾਂਦੇ ਨੇ। ਇੱਕ ਬੰਦੇ ਦੀ ਫਿਤਰਤ ਹੁੰਦੀ ਹੈ, ਇੱਕ ਜਜ਼ਬਾ ਹੁੰਦਾ ਹੈ, ਮੈਂ ਆਹ ਕੰਮ ਕਰਨਾ ਹੈ। ਉਹ ਕੰਮ ਨੂੰ ਸਿੰਸੈਰਿਟੀ ਦੇ ਨਾਲ ਲੈਂਦਾ। ਔਰ ਜਿਹੜਾ ਬੰਦਾ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ, ਸਿੰਸੀਅਰ ਹੋ ਕੇ ਕੰਮ ਕਰਦਾ ਆ, ਉਹਦਾ ਕੰਮ ਫਿਰ ਰੁਕਦਾ ਨਹੀਂ ਆ। ਪਰਮਾਤਮਾ ਉਹਦਾ ਆਪ ਹੇਠਾਂ ਨੂੰ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣ ਦੇਣਾ। ਦੱਸੋ ਕੋਈ ਬੰਦਾ ਹੈਗਾ ਇੱਥੇ ਜੀ ਜਿਹੜਾ ਬਿਜਲੀ ਫ੍ਰੀ ਲੈਣ ਵਾਸਤੇ 600 ਯੂਨਿਟ ਕਿਤੇ ਫਾਰਮ ਭਰਿਆ ਹੋਵੇ ਉਹਨੇ, ਕਿਤੇ ਸਾਈਨ ਕੀਤੇ ਹੋਣ? ਆਪਾਂ ਸਿਸਟਮ ਹੀ ਇਹੋ ਜਿਹਾ ਬਣਾਤਾ ਕਿ ਬਸ ਇੱਕੋ ਹੀ ਗੱਲ, ਅਸੀਂ ਨਹੀਂ ਜਾਣਦੇ ਕਿ ਤੇਰਾ 1 ਕਿਲੋ ਵਾਟ ਆ ਕਿ 5 ਕਿਲੋ ਵਾਟ ਆ ਕਿ 10 ਕਿਲੋ ਵਾਟ ਆ। ਅਸੀਂ ਨਹੀਂ ਦੇਖਣਾ, ਅਸੀਂ ਤੇ ਮੀਟਰ ਦੇਖਣਾ ਹੈ। ਮੀਟਰ ਦੇ ਵਿੱਚ 600 ਯੂਨਿਟ ਤੱਕ ਬਿਜਲੀ ਫ੍ਰੀ ਮਿਲੀ ਬਣਦੀ ਆ ਤੇ ਬਿਜਲੀ ਦਾ ਬਿੱਲ ਜਿਹੜਾ ਆ ਉਹ ਜ਼ੀਰੋ ਆ।
ਔਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ। ਸਾਡੇ ਕੋਲ ਪੰਜ ਥਰਮਲ ਪਲਾਂਟ ਸੀਗੇ, ਅੱਜ ਵੀ ਨੇ, ਜਿਹਦੇ ਵਿੱਚੋਂ ਦੋ ਸਾਡੇ ਕੋਲ ਸਰਕਾਰੀ ਸੀਗੇ ਤੇ ਤਿੰਨ ਪ੍ਰਾਈਵੇਟ ਸੀਗੇ। ਜਿਹੜੇ ਦੋ ਸਰਕਾਰੀ ਸੀਗੇ, ਉਹਦੇ ਵਿੱਚ ਰੋਪੜ ਵਾਲਾ ਤੇ ਲਹਿਰਾ ਮੁਹੱਬਤ ਵਾਲਾ, ਦੋ ਹੀ ਸਾਡੇ ਕੋਲ ਥਰਮਲ ਪਲਾਂਟ ਸਰਕਾਰੀ ਸੀਗੇ, ਬਾਕੀ ਤਿੰਨ ਪ੍ਰਾਈਵੇਟ ਸੀਗੇ। ਔਰ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆ, ਜਿਨ੍ਹਾਂ ਨੇ 3 ਸਾਲ ਦੇ ਸਮੇਂ ਦੇ ਵਿੱਚ ਇੱਕ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਕਰਤਾ। ਪੂਰੇ ਭਾਰਤ ਦੇ ਵਿੱਚ ਤੁਹਾਨੂੰ ਇਹੋ ਜਿਹੀ ਉਦਾਹਰਨ ਨਹੀਂ ਮਿਲੂਗੀ। ਜੀਵੀਕੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਸੀਗਾ, 540 ਮੈਗਾਵਾਟ ਦਾ ਥਰਮਲ ਪਲਾਂਟ ਆ। ਅਸੀਂ 1080 ਕਰੋੜ ਰੁਪਏ ਦੇ ਵਿੱਚ ਉਹਨੂੰ ਖਰੀਦ ਕੇ ਸਰਕਾਰੀ ਕੀਤਾ। ਹੁਣ ਦੋ ਪ੍ਰਾਈਵੇਟ ਰਹਿ ਗਏ ਨੇ ਤੇ ਪੰਜਾਬ ਦੇ ਵਿੱਚ ਤਿੰਨ ਸਰਕਾਰੀ ਹੋ ਗਏ ਨੇ, ਤਿੰਨ। ਔਰ ਉਹਦਾ ਨਾਮ ਵੀ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ। 1175 ਏਕੜ ਜ਼ਮੀਨ ਉਹਦੇ ਨਾਲ ਸਾਨੂੰ ਆਈ, ਸਾਡੀ ਬਿਜਲੀ ਦੀ ਕਾਸਟ ਘਟ ਗਈ। ਝਾਰਖੰਡ ਦੇ ਵਿੱਚ ਪਛਵਾੜਾ ਕੋਲ ਮਾਈਨ ਸੀਗੀ, ਸਾਡੀ ਆਪਣੀ ਕੋਲ ਮਾਈਨ ਪੰਜਾਬ ਦੀ ਕੋਲੇ ਦੀ ਖਾਨ ਸਾਨੂੰ ਅਲਾਟ ਹੋਈ ਆ। 2015 ਦੇ ਵਿੱਚ ਵੀਰੋ ਉਹਨੂੰ ਬੰਦ ਕਰ ਦਿੱਤਾ ਗਿਆ, ਕੋਲਾ ਲੈਣਾ ਬੰਦ ਕਰ ਦਿੱਤਾ ਉੱਥੋਂ। ਜਿੱਥੋਂ ਕੋਲਾ ਫ੍ਰੀ ਮਿਲਦਾ ਸੀਗਾ, ਉੱਥੋਂ ਕੋਲਾ ਲੈਣਾ ਬੰਦ, ਪ੍ਰਾਈਵੇਟ ਥਾਵਾਂ ਤੋਂ ਕੋਲਾ ਖਰੀਦਦੇ ਰਹੇ। ਹਜ਼ਾਰਾਂ ਕਰੋੜਾਂ ਦਾ ਨੁਕਸਾਨ ਕਰਕੇ ਰੱਖ ਦਿੱਤਾ ਪੰਜਾਬ ਦਾ। 22 ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਆਈ, ਅਕਤੂਬਰ 22 ਤੱਕ ਅਸੀਂ ਆਪਣੀ ਉਹ ਕੋਲ ਮਾਈਨ ਝਾਰਖੰਡ ਵਾਲੀ ਸ਼ੁਰੂ ਕਰ ਲਈ। ਕੋਲਾ ਉੱਥੋਂ ਆਉਣਾ ਸ਼ੁਰੂ ਹੋਇਆ ਔਰ ਸਾਨੂੰ ਲਗਭਗ 1200 ਕਰੋੜ ਰੁਪਈਆ ਸਾਲਾਨਾ ਬਚਣਾ ਸ਼ੁਰੂ ਹੋ ਗਿਆ, ਕਿਉਂਕਿ ਅਸੀਂ ਉੱਥੋਂ ਸਿਰਫ ਤੇ ਸਿਰਫ ਢੋਆ ਢੁਆਈ ਦੇ ਖਰਚੇ ਦਿੰਦੇ ਆ, ਜੋ ਕਿਰਾਇਆ ਪੈਂਦਾ ਆ ਉਹ ਹੀ ਦਿੰਦੇ ਆ। ਉਹ ਮਾਈਨ ਸਾਡੀ ਆ, ਕੋਲਾ ਸਾਡਾ ਆ ਔਰ ਅਸੀਂ ਉਸ ਕੋਲਾ ਵੀ ਕੁਆਲਿਟੀ ਵਾਲਾ ਆ, ਉਹ ਕੋਲਾ ਉੱਥੋਂ ਆ ਰਿਹਾ। ਔਰ ਅੱਜ ਵੀ ਪੰਜਾਬ ਦੇ ਥਰਮਲ ਪਲਾਂਟਾਂ ਦੇ ਉੱਤੇ 35 ਤੋਂ 40 ਦਿਨ ਦਾ ਕੋਲਾ ਰਿਜ਼ਰਵ ਪਿਆ ਹੈ। ਕਿਸੇ ਨੇ ਕੋਈ ਪਿਛਲੇ 3 ਸਾਲਾਂ ਦੇ ਵਿੱਚ ਇਹ ਖਬਰ ਨਹੀਂ ਪੜ੍ਹੀ ਹੋਊਗੀ ਕਿ ਕੋਲੇ ਦੀ ਘਾਟ ਕਰਕੇ ਥਰਮਲ ਪਲਾਂਟ ਬੰਦ ਹੋ ਗਏ। ਸੋ ਇਸ ਤੋਂ ਇਲਾਵਾ ਵੀ ਹੋਰ ਵੀ ਬਿਜਲੀ ਵਿਭਾਗ ਦੇ ਵਿੱਚ ਅਹਿਮ ਫੈਸਲੇ ਜਿਹੜੇ ਆ ਉਹ ਲਏ ਗਏ। ਤੁਸੀਂ ਅੱਜ ਵੀ ਟਰਾਂਸਫਾਰਮਰ ਲਵਾਉਂਦੇ ਹੋਵੋਗੇ, ਪਹਿਲਾਂ ਵੀ ਲਵਾਉਂਦੇ ਹੋਵੋਗੇ। ਪਤਾ ਲੱਗਦਾ ਹੁੰਦਾ ਸੀਗਾ ਪਿੰਡਾਂ ਦੇ ਵਿੱਚ ਇੱਕ ਟਰਾਂਸਫਾਰਮਰ ਉੜ ਗਿਆ ਤੇ ਮੇਰਾ ਖਿਆਲ ਆ ਕਿ ਘਰ ਘਰ ਬੂਹਾ ਖੜਕਾ ਕੇ, ਕੁੰਡਾ ਖੜਕਾ ਕੇ ਉਗਰਾਹੀ ਸ਼ੁਰੂ ਹੋ ਜਾਂਦੀ ਸੀਗੀ, ਫੇਰ ਕਿਤੇ ਟਰਾਂਸਫਾਰਮਰ ਆਉਂਦਾ ਸੀਗਾ। ਔਰ ਹੁਣ ਵੇਖੋ, ਪਿਛਲੇ 3 ਸਾਲਾਂ ਦੇ ਵਿੱਚ ਜਿੱਥੇ ਟਰਾਂਸਫਾਰਮਰ ਦੀ ਲੋੜ ਪਈ ਆ, ਉੱਥੇ ਆਪ ਬਿਜਲੀ ਵਿਭਾਗ ਵਾਲਿਆਂ ਨੇ ਜਾ ਕੇ।
ਬੋਲੇ ਸੋ ਨਿਹਾਲ।
ਸਰਕਾਰੀ ਨੌਕਰੀਆਂ ਦੀ ਗੱਲ ਕਰ ਲਓ, 55,000 ਤੋਂ
ਆ ਦੇਖਿਓ ਜੀ, ਪਿੱਕਾ ਜੀ, ਇੱਧਰ ਦੇਖੋ।
ਸਿਆਲਕਾ ਸਾਹਿਬ, ਪਿੱਛੇ ਨੂੰ।